ਨਾਲ ਅਮਨ ਬਾਈ ਜੀ, ਸਾਡੇ ਨਵੇਂ ਬਣੇ ਸਰਪੰਚ ਨੇ, ਸਾਡੇ ਖਾਸ ਮਿੱਤਰ ਆ, ਇਹਨਾਂ ਦਾ ਵੀ ਧੰਨਵਾਦ ਕਰਦੇ ਪਹੁੰਚਣ ਤੇ।
ਕੋਈ ਪੈਸਾ ਨਹੀਂ, ਫ੍ਰੀ ਆ ਵੀਰੇ, ਫ੍ਰੀ। ਵੀਰੇ ਟੇਪ ਲਵਾ ਲਾ, ਮੇਰੀ ਬੇਨਤੀ ਵੀਰੇ, ਟੇਪ ਲਵਾ ਲਾ। ਲਾ ਲਾ ਮੇਰੇ ਵੀਰ ਟੇਪ ਆ। ਕੋਈ ਪੈਸਾ ਨਹੀਂ ਵੀਰ ਇਹਦਾ, ਕੋਈ ਪੈਸਾ ਨਹੀਂ ਵੀਰੇ, ਟੇਪ ਲਵਾ ਲਈ ਮਗਰ ਰੇਡੀਅਮ। ਫ੍ਰੀ ਸੇਵਾ, ਫ੍ਰੀ ਸੇਵਾ, ਕੋਈ ਪੈਸਾ ਨਹੀਂ। ਲੈ ਆ ਮੇਰਾ ਵੀਰ, 60 70 ਵਾਲੇ ਅੱਗੇ ਲੈ ਆ ਮੇਰੇ ਵੀਰਾ।
ਚਲੋ, ਚਲੋ।
ਵੀਰੇ, ਇੱਕ ਮਿੰਟ। ਚਲੋ ਵੀਰੇ, ਲੈ ਆ ਕੰਦੇ ਨੂੰ ਲਾਗੀ। ਲਾਗੀ, ਲਾਗੀ ਟੇਪ, ਚਲੋ। ਟੇਪ ਲਾਉਣੀ ਸੀ, ਲਾਤੀ ਮਗਰ। ਆਵੇ ਟੇਪ ਲਵਾ ਲਈ ਮਗਰ ਮੇਰੇ ਵੀਰ, ਟੇਪ ਨਾਲ ਲਾ ਲਈ ਰੋਕ ਕੇ। ਰੋਕ ਕੇ ਲਾ ਮੇਰੇ ਵੀਰ ਸਾਈਡ ਤੇ। ਸਾਈਡ ਤੇ। 98 ਵਾਲਾ ਵੀਰੇ ਰੋਕ ਲਾ। ਰੋਕ ਲਾ ਮੇਰਾ ਵੀਰ ਟੇਬਲ ਵਾਲਾ।
ਆ ਥੈਲੀ ਲੈ ਜਾਓ ਭਾਜੀ, ਮੇਰੇ ਕੋਲ ਖੁੱਲੀਆਂ ਪਈਆਂ। ਇਹ ਜੋ ਅੱਜ
37 ਵੀਰੇ ਸਾਈਡ ਤੇ ਲਾ ਲਾ ਮੇਰਾ ਵੀਰ, ਟੇਬਲ ਵਾਲਾ ਸਾਈਡ ਤੇ ਲਵਾ ਕੇ ਟੇਬਲ ਵਾਲਾ।
ਬ੍ਰਦਰ ਗਰੁੱਪ ਵੱਲੋਂ ਹਰ ਸਾਲ ਦੀ ਤਰ੍ਹਾਂ ਇੱਕ ਮਹਾਨ ਉਪਰਾਲਾ ਕੀਤਾ ਜਾ ਰਿਹਾ ਹੈ, ਤਾਂ ਜੋ ਕਿ ਧੁੰਦ ਦੇ ਵਿੱਚ ਕਿਸੇ ਦਾ ਵੀ ਕੋਈ ਜਾਨੀ ਜਾਂ ਮਾਲੀ ਨੁਕਸਾਨ ਨਾ ਹੋਵੇ।
ਚੱਲ ਚੱਲ
ਮੇਰੇ ਲੋਕ ਸੇਵਾਦਾਰ ਜਿਹੜੇ ਜੇਬਾਂ 'ਚ ਹੱਥ ਪਾ ਕੇ ਬੈਠੇ ਆ, ਉਹਨਾਂ ਨੂੰ ਬੇਨਤੀ ਆ, ਮੌਸਮ ਜ਼ਰੂਰ ਠੰਡਾ ਹੈ, ਪਰ ਆਪਾਂ ਨਾਲ ਨਾਲ ਜਿਹੜੀ ਆ, ਆ ਦੇਖੋ ਜੀ, ਇੱਧਰੋਂ ਰਾਜਾ ਭਾਈ ਵੱਲੋਂ ਲਾਹਨਤਾਂ ਸ਼ੁਰੂ ਹੋ ਗਈਆਂ। ਆਇਓ ਤਿੰਨ ਚਾਰ ਜਣੇ ਇੱਧਰ ਨੂੰ, ਆ ਬਦਾਮਾਂ ਦੇ ਵਾਲੇ ਨੂੰ ਪ੍ਰਸ਼ਾਦ ਜਿਹੜੇ ਗੱਡੀ ਵਾਲਿਆਂ ਨੂੰ ਦਿਓ, ਜਿਹੜਾ ਰੁਕਣਾ ਉਹਨੂੰ ਦਿਓ।
ਭਾਜੀ, ਚਾਹ ਪਾਣੀ ਪੀ ਕੇ ਜਾਇਓ। ਨਹੀਂ, ਨਹੀਂ ਭਾਜੀ, ਡਬਲ ਲਾਓ, ਚੜਾਈ ਪਤਾ ਲੱਗਦੀ।
ਜਿਹੜਾ ਗਾਈਆਂ
ਚਾਹ ਪਾਣੀ ਪੀ ਕੇ ਜਾਓ ਜੀ, ਚਾਹ ਪਾਣੀ ਪੀ ਕੇ ਜਾਓ। ਇੱਧਰ ਲਾ ਲਓ ਗੱਡੀ ਸਾਈਡ ਤੇ, ਇੱਧਰ ਨੂੰ ਚੜੋ, ਇੱਧਰ ਪਹਾੜਾਂ ਨੂੰ।
170 ਵਾਲੇ ਵੀਰੇ ਰੋਕ ਲਾ, ਟੇਪ ਵਾਲਾ ਵੀਰੇ, ਟੇਪ ਵਾਲਾ।
ਰਾਜੇ ਭਾਜੀ, ਉਹ ਚਾਹ ਮੁੱਕ ਗਈ ਹੈ ਯਾਰ, ਦੁੱਧ ਮੰਗਾਓ ਹੁਣ। ਧੰਨਵਾਦ ਭਾਜੀ। ਇਹਦਾ ਨਹੀਂ ਪਤਾ ਲੱਗਦਾ।
ਔਰ ਸਬਜ਼ੀ ਵਾਲੀ ਰੇਹੜੀ ਮਿਲ ਗਈ, ਟੇਪ ਲਾ ਲਓ ਮੇਰੇ ਵੀਰ।
ਸਬਜ਼ੀ ਵਾਲੇ ਦਾ ਲਾਓ ਪਿੱਛੇ ਟੇਪ।
ਹਾਂ, ਇਹਨਾਂ ਨੇ ਇਸ ਵਾਲੇ ਵੀ ਲਾਓ ਟੇਪ।
ਬਾਈ। ਲੱਗ ਗਈ ਆ।
ਆ ਵੀਰੇ ਟੇਪ ਲਾ ਬਹੁਤ ਸਾਰੀ। ਫ੍ਰੀ ਸੇਵਾ।
ਰਾਜ ਤੁਹਾਡੇ ਇਸ ਵੇਲੇ ਪਿੱਛੇ।
ਹਾਂਜੀ,
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਹੈ ਜੀ ਰਾਜਵੀਰ ਸਿੰਘ ਰਾਜਾ, ਮੁੱਖ ਸੇਵਾਦਾਰ ਬ੍ਰਦਰਜ਼ ਗਰੁੱਪ ਹੁਸ਼ਿਆਰਪੁਰ।
ਠੀਕ ਹੈ, ਇਹ ਸੰਸਥਾ ਆਪਣੀ ਸੰਸਥਾ ਜੀ ਕੋਈ?
ਹਾਂਜੀ, ਸਾਡੀ ਸੰਸਥਾ ਸਾਡੀ ਡਰਾਈਵਰ ਹੈਲਪਲਾਈਨ ਆ। ਅਸੀਂ ਰੋਡ ਸਾਈਡ ਐਕਸੀਡੈਂਟ ਦੇ ਵਿੱਚ ਜਿਹੜੀ ਲੋਕਾਂ ਦੀ ਹੈਲਪ ਕਰਦੇ ਜੇ ਕੋਈ ਰੋਡ ਤੇ ਐਕਸੀਡੈਂਟ ਹੋ ਜਾਂਦਾ।
ਅੱਜ ਗੱਡੀਆਂ ਨੂੰ ਰੋਕ ਰੋਕ ਕੇ ਨੰਬਰ ਪਲੇਟਾਂ ਤੁਹਾਡੇ ਵੱਲੋਂ ਲਾਈਆਂ ਜਾ ਰਹੀਆਂ, ਇਹਦੇ ਬਾਰੇ ਪੂਰੀ ਜਾਣਕਾਰੀ ਦਿਓ, ਕੀ ਮਕਸਦ ਤੁਹਾਡਾ ਹੈਗਾ ਇਹ?
ਇਹ ਹੈ ਜੀ 3M tape.
ਠੀਕ ਹੈ ਜੀ।
ਅੱਜ ਇੰਡੀਆ ਦੇ ਵਿੱਚ ਜਿਹੜੇ ਆ ਕਹ ਲਓ ਵੀ 100 ਚੋਂ 95 ਜਿਹੜੇ ਐਕਸੀਡੈਂਟ ਆ ਹੁੰਦੇ ਆ ਬੈਕ ਹਿੱਟ ਦੇ ਨਾਲ, ਗੱਡੀ ਪਿੱਛੇ ਹਿੱਟ ਹੋ ਜਾਂਦੀ। ਉਹਦਾ ਕਾਰਨ ਕੀ ਆ? ਅਗਲੀ ਗੱਡੀ ਦੀਆਂ ਲਾਈਟਾਂ ਨਹੀਂ ਜਗਦੀਆਂ, ਅਗਲੀ ਗੱਡੀ ਦੇ ਪਿੱਛੇ 3M tape ਨਹੀਂ ਲੱਗੀ ਹੋਈ। ਇਹ ਟੇਪ ਨਾ ਸਮਝੋ, ਇੱਕ ਕਹਿ ਲਓ ਵੀ ਬਿਨਾਂ ਬੈਟਰੀ ਵਾਲੀ ਲਾਈਟ ਆ। ਜਿਹੜੇ ਇਹਦੇ ਤੇ ਲਾਈਟ ਪੈਂਦੀ ਤਾਂ ਇਹ ਲਾਈਟ ਵਾਂਗੂ ਹੀ ਚਮਕਦੀ ਆ ਫਿਰ। ਤੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਬੰਦੇ ਹੋਰ ਖਰਚੇ ਕਰ ਲੈਂਦੇ, ਪਰ 50 ਰੁਪਏ ਦੀ ਇਹ ਟੇਪ ਨਹੀਂ ਲਾਉਂਦੇ ਹੈਗੇ। ਸਾਡਾ ਇਹ ਅਭਿਆਨ ਇਸੇ ਲਈ ਆ ਵੀ ਰੋਡ ਤੇ ਐਕਸੀਡੈਂਟ ਜਿਹੜੇ ਘਟਣ, ਉਹਦੇ ਲਈ ਆਪਾਂ ਇਹ ਟੇਪ ਲਗਾ ਰਹੇ ਆ।
ਇਹ ਪੁਲਿਸ ਪ੍ਰਸ਼ਾਸਨ ਦਾ ਕਿਸ ਤਰ੍ਹਾਂ ਦਾ ਸਹਿਯੋਗ ਇਸ ਸੰਬੰਧੀ?
ਪੁਲਿਸ ਪ੍ਰਸ਼ਾਸਨ ਦਾ ਜਿਹੜਾ ਅੱਜ ਹੀ ਨਹੀਂ, ਸਾਡੇ ਗਰੁੱਪ ਨਾਲ ਪਿਛਲੇ 5 ਸਾਲ ਤੋਂ ਪੂਰਾ ਸਹਿਯੋਗ ਆ, ਕਿਉਂਕਿ ਰੋਡ ਦੇ ਉੱਤੇ ਕੋਈ ਵੀ ਐਕਸੀਡੈਂਟ ਹੁੰਦਾ ਆ, ਜੇਕਰ ਆਪਾਂ ਉਹਨੂੰ ਹੈਂਡਲ ਕਰਦੇ ਆ ਤਾਂ ਪੁਲਿਸ ਸਾਡੇ ਨਾਲ ਹੁੰਦੀ ਆ।
ਠੀਕ ਹੈ ਜੀ।
ਅੱਜ ਵੀ ਸਾਡੇ ਇਸ ਕਾਰਜ ਦੇ ਵਿੱਚ ਪੁਲਿਸ ਦੇ ਤੌਰ ਦੇ ਉੱਤੇ ਅਮਰਜੀਤ ਸਿੰਘ ਜੀ ਆਏ ਆ ਸਾਡੇ ਕੋਲ, ਬਖਤਾਵਰ ਸਿੰਘ ਜੀ ਐਸਐਸਐਫ ਫੋਰਸ ਨਾਲ ਉਹਨਾਂ ਦੀਆਂ ਟੀਮਾਂ ਆਈਆਂ ਹੋਈਆਂ ਦੋਨਾਂ ਦੀਆਂ, ਸਾਡੀ ਬਾਕੀ ਬ੍ਰਦਰ ਗਰੁੱਪ ਦੀ ਟੀਮ ਆ ਹੁਸ਼ਿਆਰਪੁਰ ਤੋਂ ਸਾਰੀ। ਇਹਨਾਂ ਦਾ ਮੇਨ ਸਹਿਯੋਗ ਆ, ਕਿਉਂਕਿ ਰੋਡ ਟ੍ਰੈਫਿਕ ਕੰਟਰੋਲ ਕਰਨਾ ਪੁਲਿਸ ਤੋਂ ਇਲਾਵਾ ਕਿਸੇ ਦੇ ਵੱਸ ਦੀ ਗੱਲ ਨਹੀਂ ਹੈਗੀ।
ਇਹ ਕਿਹੜੀਆਂ ਕਿਹੜੀਆਂ ਗੱਡੀਆਂ ਲਾਈਆਂ ਜਾ ਰਹੀਆਂ ਜੀ ਇਹ?
ਇਹ ਜੀ ਕਮਰਸ਼ੀਅਲ ਗੱਡੀ ਨੂੰ ਸਾਰੀ ਨੂੰ, ਕਾਰ ਵਾਲੇ ਦੀ ਮਰਜ਼ੀ ਲਵਾਉਣੀ ਲਵਾਵੇ, ਜੇ ਨਹੀਂ ਲਵਾਉਣੀ ਨਾ ਲਵਾਵੇ। ਉਹਦਾ ਕਾਰਨ ਕੀ ਆ? ਇਹ 3M tape, ਇਹਦੀ 7 ਸਾਲ ਦੀ ਗਾਰੰਟੀ ਆ। ਇਹ ਟੇਪ ਜਿੱਥੇ ਲੱਗ ਗਈ ਆ ਪੱਟ ਨਹੀਂ ਹੋਣੀ, ਰੰਗ ਪੱਟੂਗੀ। ਤੇ ਕਾਰ ਵਾਲਾ ਆਪਣੀ ਇੱਛਾ ਅਨੁਸਾਰ ਲਵਾ ਸਕਦਾ, ਜਿਹਦੇ ਕੋਲ ਬਲਬ ਬੁਲਬ ਨਹੀਂ ਜਗਦੇ ਹੈਗੇ। ਬਾਕੀ ਕਮਰਸ਼ੀਅਲ ਹਰੇਕ ਗੱਡੀ ਨੂੰ ਲਾਈ ਜਾ ਰਹੀ ਆ।
ਹੋਰ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਇਹ ਜਿਹੜਾ ਕਾਰਜ ਹਰੇਕ ਸ਼ਹਿਰ 'ਚ ਹੋਣਾ ਚਾਹੀਦਾ ਆ, ਪਰ ਇਹ ਕੰਮ ਦੇ ਲਈ ਘੱਟੋ ਘੱਟ 20 ਬੰਦੇ ਚਾਹੀਦੇ ਆ, ਕਿਉਂਕਿ ਆਪਾਂ ਹੁਣ ਗੱਡੀਆਂ ਰੋਕਦੇ ਆ, ਇਹ ਤਾਂ ਹੈ ਨਹੀਂ ਵੀ ਇੱਕ ਬੰਦਾ ਇੱਕ ਨੂੰ ਲਾਊਗਾ ਫਿਰ ਦੂਜੀ ਨੂੰ, ਉਹ ਤਾਂ ਲਾਈਨ ਲੱਗ ਜੂ ਹੁਸ਼ਿਆਰਪੁਰ ਤੱਕ।
ਜੀ।
20।
ਲੋਕ ਸਹਿਯੋਗ ਦੇ ਰਹੇ ਲੋਕ?
ਮੈਂ ਕਿਹਾ ਜੀ ਪੂਰਨ ਸਹਿਯੋਗ ਆ। ਬ੍ਰਦਰ ਗਰੁੱਪ ਹੈਲਪਿੰਗ ਸੁਸਾਇਟੀ ਸਿਰਫ ਹੁਸ਼ਿਆਰਪੁਰ 'ਚ ਨਹੀਂ ਕੰਮ ਕਰਦੀ, ਅਸੀਂ ਆਲ ਓਵਰ ਇੰਡੀਆ ਕੰਮ ਕਰਦੇ ਆ।
ਠੀਕ ਹੈ ਜੀ।
ਸਾਡਾ ਮੇਨ ਕਾਰਜ ਇਹੀ ਆ ਵੀ ਰੋਡ ਨੂੰ ਸੇਫ ਕੀਤਾ ਜਾਏ, ਕਿਉਂਕਿ ਜਿਸ ਇਨਸਾਨ ਦੀ ਰੋਡ ਤੇ ਜਾਨ ਜਾਂਦੀ ਉਹ ਬੇਮੁਫਤ ਜਾਂਦੀ ਆ, ਉਹ ਕੋਈ ਕਾਰਨ ਨਹੀਂ ਹੁੰਦਾ ਹੈਗਾ।
ਜੀ।
ਜੇ ਆਪਾਂ ਰੋਡ ਐਕਸੀਡੈਂਟ ਘਟਾਵਾਂਗੇ ਤਾਂ ਉਹਦੇ ਵਿੱਚ ਸਾਡੇ ਭੈਣ ਭਰਾ ਵੀ ਸੇਫ ਹੋਣਗੇ। ਹਾਂਜੀ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਮਨਦੀਪ ਸਿੰਘ, ਬ੍ਰਦਰਸ ਗਰੁੱਪ ਸੇਵਾਦਾਰ ਹੈ ਜੀ।
ਕਿਹੜਾ ਪਿੰਡ? ਠੀਕ ਹੈ ਜੀ।
ਇਹ ਸਾਡਾ ਬ੍ਰਦਰਸ ਗਰੁੱਪ ਦਾ ਟੀਮ ਦਾ ਇੱਕ ਬਹੁਤ ਵੱਡਾ ਸ਼ਲਾਘਾਯੋਗ ਕਦਮ ਆ, ਜੋ ਕਿ ਜਿਵੇਂ ਆਪ ਨੂੰ ਪਤਾ ਹੀ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਪਹਿਲਾਂ ਨਾਲੋਂ ਬਹੁਤ ਤਬਦੀਲ ਹੋ ਗਿਆ ਜੀ।
ਚਾਹ ਤਾਂ ਪਾਇਓ।
ਠੀਕ ਹੈ ਜੀ, ਤੇ ਹੁਣ ਮੌਸਮ ਹੋ ਗਿਆ ਚੇਂਜ ਤੇ ਸਾਡਾ ਫਰਜ਼ ਬਣਦਾ ਜੀ ਰੋਡ ਦੇ ਉੱਤੇ ਹਰ ਇੱਕ ਚੱਲਣ ਵਾਲੀ ਗੱਡੀ ਦੀ, ਜਿਹੜੀ ਵੀ ਗੱਡੀ ਚੱਲਦੀ, ਅਸੀਂ ਇੱਕ ਚਾਹੇ ਕਮਰਸ਼ੀਅਲ ਵਹੀਕਲ ਆ, ਚਾਹੇ ਕੋਈ ਖੇਤੀਬਾੜੀ ਵਾਲਾ, ਚਾਹੇ ਕੋਈ ਪ੍ਰਾਈਵੇਟ ਹੈ, ਸਾਨੂੰ ਜਿੱਦਾਂ ਵੀ ਅਸੀਂ ਘਰੋਂ ਨਿਕਲਦੇ ਹਾਂ, ਸਾਨੂੰ ਪਹਿਲਾਂ ਇਹ ਦੇਖਣਾ ਚਾਹੀਦਾ ਕਿ ਸਾਡੀ ਗੱਡੀ ਦੇ ਬੈਕ ਲਾਈਟ ਕੰਮ ਕਰਦੀ ਆ, ਇੰਡੀਕੇਟਰ ਕੰਮ ਕਰਦੇ ਆ ਜਾਂ ਬੈਕ ਰਿਫਲੈਕਟਰ ਲੱਗੇ ਹੋਏ ਆ। ਉਹਦਾ ਮਤਲਬ ਇਹ ਆ ਕਿ ਜਿੱਦਾਂ ਕਿਤੇ ਐਮਰਜੈਂਸੀ ਗੱਡੀ ਆਪਾਂ ਰੋਡ ਦੇ ਉੱਤੇ ਖੜੀ ਕਰਦੇ ਆ ਤੇ ਕਿਤੇ ਗੱਡੀ ਖਰਾਬ ਹੋ ਜਾਂਦੀ ਆ ਤੇ ਜੇ ਪਿੱਛੇ ਧੁੰਦ ਦੇ ਵਿੱਚ ਗੱਡੀ ਖੜੀ ਆ ਤੇ ਉਹਨੂੰ ਜਿਹੜੀ ਬੈਕ ਤੋਂ ਗੱਡੀ ਆਉਂਦੀ ਆ, ਉਹਨਾਂ ਹਿੱਟ ਨਹੀਂ ਹੋਏਗੀ ਦੂਰ ਤੋਂ। ਰੇਡੀਅਮ, ਇਹ 3M radium ਇਸ ਕਰਕੇ ਲਾ ਰਹੇ ਆ ਕਿ ਇਹ ਬਿਲਕੁਲ ਲਾਈਟ ਵਾਂਗੂ ਚਮਕ ਪੈਂਦੀ ਆ ਰੋਡ ਦੇ ਉੱਤੇ। ਤੇ ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਸਾਡੀ ਬ੍ਰਦਰਸ ਗਰੁੱਪ ਦੀ ਟੀਮ ਜਿਹੜੀ ਆ, ਇਹ ਕਾਰਜ ਹਰ ਸਾਲ ਕਰ ਰਹੀ ਆ। ਤੇ ਸਾਡੇ ਨਾਲ ਐਸਐਸਐਫ ਦੀ ਟੀਮ ਜੋ ਪੰਜਾਬ ਸਰਕਾਰ ਵੱਲੋਂ ਸਥਾਪਿਤ ਕੀਤੀ ਗਈ ਆ ਸਾਡੀ ਸੇਵਾ ਵਿੱਚ, ਉਹ ਪਹੁੰਚੇ। ਅਮਰਜੀਤ ਭਾਜੀ ਹੁਣੀ ਪਹੁੰਚੇ ਆ ਇਹ ਪੰਜਾਬ ਪੁਲਿਸ ਤੋਂ ਤੇ ਸੁਭਾਸ਼ ਭਗਤ ਜੀ ਹੁਣੀ ਵੀ ਆਏ ਸੀ, ਉਹ ਕਿਸ ਕਾਰਨ ਕਰਕੇ ਡਿਊਟੀ ਤੇ ਪਹਿਲਾਂ ਚਲੇ ਗਏ ਆ। ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ। ਤੇ ਬਾਕੀ ਜਿੰਨੀ ਵੀ ਸਾਡੀ ਹੁਸ਼ਿਆਰਪੁਰ ਦੇ ਸਾਡੇ ਸੱਜਣ, ਸਾਡੀ ਬ੍ਰਦਰਸ ਗਰੁੱਪ ਦੀ ਟੀਮ ਪਹੁੰਚੀ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਤੇ ਆਉਣ ਵਾਲੇ ਦਿਨਾਂ ਵਿੱਚ, ਜਿੱਦਾਂ ਅਗਲੇ ਸਾਲ ਦੇ ਵਿੱਚ ਹੋ ਸਕਦਾ ਇਸ ਤੋਂ ਵੀ ਸਾਡਾ ਵੱਡਾ ਬਜਟ ਹੋਵੇ ਜੀ।
ਅਸੀਂ 1000 ਗੱਡੀ ਨੂੰ, ਇਸ ਵਾਰ ਅਸੀਂ 500 ਗੱਡੀ ਨੂੰ ਲਾ ਰਹੇ ਹਾਂ। ਆਉਣ ਵਾਲੇ ਸਮੇਂ 'ਚ ਅਸੀਂ 1000 ਗੱਡੀ ਨੂੰ ਹਰੇਕ ਸਾਲ ਜਿਹੜੀ ਆ ਹੁਸ਼ਿਆਰਪੁਰ 'ਚ ਟੇਪ ਲਾਵਾਂਗੇ। ਇਹ ਬਿਲਕੁਲ ਫ੍ਰੀ, ਨਾਲ ਚਾਹ ਦਾ ਲੰਗਰ ਆ, ਬਦਾਨੇ ਦਾ ਲੰਗਰ ਆ। ਤੇ ਇਹਦੇ ਵਿੱਚ ਸਿਰਫ ਸਾਡਾ ਡਰਾਈਵਰ ਮਹਿਕਮਾ ਹੀ ਨਹੀਂ ਹੈਗਾ। ਹੁਣ ਆ ਬਿਰਦੀ ਸਾਹਿਬ ਆ, ਇਹਨਾਂ ਦਾ ਮਕੈਨਿਕ ਦਾ ਕੰਮ, ਕਾਰ ਮਕੈਨਿਕ ਆ। ਅਮਨ ਜੀ ਆ, ਸਰਪੰਚ ਨੇ ਸਾਡੇ ਇੱਥੋਂ ਪਿੰਡ ਤੋਂ ਆ। ਸਤੀਸ਼ ਕੁਮਾਰ ਜਾਂਗੜਾ ਜੀ ਆ, ਰਾਸ਼ਟਰੀ ਅਧਿਅਕਸ਼ ਆ BJP ਦੇ।
सर जी, मैं पंजाब हुशियारपुर के लिए हर साल 20,000 रुपए का रेडियम मेरी तरफ से भेजूंगा, जो कि हमारे भारत के ड्राइवरों को और पब्लिक को जागरूक किया है। तो पब्लिक को हमारा फॉलो करनी है, ट्रैफिक नियमों का नहीं है, इनके साथ साथ में हमारे को भी इनकी हेल्प करनी चाहिए। पुलिस प्रशासन के पास ये एक काम नहीं है, पूरे भारत को देखना है। मतलब इसको हम साथ लेके चलेंगे तो हमारे एक्सीडेंट वगैरह सब खत्म होंगे, हमारी सेफ्टी होएगी। जय हिंद।